ਅਕਾਲ ਸਾਰਿਆਂ ਨੂੰ, ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨ। ਅੱਜ ਵਾਤਾਵਰਨ ਸੁਧਾਰ ਸੋਸਾਇਟੀ ਵੱਲੋਂ ਪੰਦਰਾਂ ਅਗਸਤ ਦੇ ਆਜ਼ਾਦੀ ਦਿਹਾੜੇ ਦੇ ਸਬੰਧ 'ਚ ਅਤੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਦਿਹਾੜੇ ਸਬੰਧ ਦੇ ਵਿੱਚ ਅਸੀਂ ਵਾਤਾਵਰਨ ਸੁਧਾਰ ਸੋਸਾਇਟੀ ਵੱਲੋਂ ਇੱਥੇ ਢੰਡੋਵਾਲ ਰੋਡ ਤੇ ਅ, ਪੌਦੇ ਲਾ ਰਹੇ ਹਾਂ। ਸਾਡੀ ਸਾਰੀ ਸੁਸਾਇਟੀ ਜਿਹੜੀ ਆ, ਇਹ ਕੰਮ ਕਰ ਰਹੀ ਆ ਅੱਜ। ਤੇ ਸਾਡੇ ਸੋਨਾ ਭਾਜੀ ਹੈਗੇ ਆ ਜੀ, ਸਾਡੇ ਸੁਸਾਇਟੀ ਦੇ ਮੈਂਬਰ, ਆਪਣੇ ਪੂਰੇ ਜ਼ੋਰ ਸ਼ੋਰ ਦੇ ਨਾਲ ਕੰਮ ਕਰ ਰਹੇ ਆ। ਤੇ ਸਾਡੇ ਭੁਪਿੰਦਰ ਸਿੰਘ ਜੱਸਲ ਜੀ, ਸਾਡੇ ਮੁੱਖ ਸਲਾਹਕਾਰ, ਜਿਹੜੀ ਸਾਡੀ ਸੁਸਾਇਟੀ ਦੀ ਮਾਂ ਵਾ, ਉਹ ਇਹ ਆਪਣੇ ਤਨਦੇਹੀ ਨਾਲ ਕੰਮ ਕਰ ਰਹੇ ਆ। ਤੇ ਸਾਡੇ ਡਾਕਟਰ ਰਜੇਸ਼ ਚੌਹਾਨ ਜੀ, ਵਾਈਸ ਪ੍ਰਧਾਨ ਜੀ, ਉਹ ਵੀ ਸਾਡੇ ਪੂਰੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੇ ਆ। ਸਾਡੇ ਰਾਜੂ ਬਹਿਲ ਜੀ, ਜਿਹੜੇ ਬਹੁਤ ਤਨਦੇਹੀ ਦੇ ਨਾਲ ਕੰਮ ਕਰਦੇ ਆ। ਤੇ ਅਸੀਂ ਹੋਰ ਤੁਹਾਨੂੰ ਆਪਣੇ ਮੈਂਬਰਾਂ ਨਾਲ ਮਿਲਾਉਂਦੇ ਆ। ਜਸਵੀਰ ਜੱਸੀ ਜੀ, ਜੱਸੀ ਟੇਲਰ ਜੀ, ਪੂਰੇ ਜ਼ੋਰ ਸ਼ੋਰ ਦੇ ਨਾਲ ਲੱਗੇ ਹੋਏ ਆ। ਸੋ ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਸਾਡਾ ਇਸ ਕੰਮ ਦੇ ਵਿੱਚ ਸਾਥ ਦਿਓ। ਸਾਡੇ ਸੋਸ਼ਲ ਮੀਡੀਆ ਇੰਚਾਰਜ ਅ, ਢੱਡਾ ਸਾਹਿਬ, ਸੁਖਪ੍ਰੀਤ ਢੱਡਾ ਜੀ, ਇਹ ਵੀ ਆਪਣੇ ਪੂਰੀ ਤਨਦੇਹੀ ਦੇ ਨਾਲ ਇੱਥੇ ਕੰਮ ਕਰਦੇ ਆ। ਸੋ ਅਸੀਂ ਬੇਨਤੀ ਕਰਦੇ ਆ ਕਿ ਸਾਡਾ ਸਾਰੇ ਸ਼ਾਹਕੋਟ ਵਾਸੀਆਂ ਨੂੰ ਅਪੀਲ ਆ, ਸਾਰੀਆਂ ਸੰਸਥਾਵਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਬੂਟੇ ਲਾਓ, ਤਾਂ ਜੋ ਸਾਡਾ ਆਉਣ ਵਾਲਾ ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਆਕਸੀਜਨ ਦੀ ਕਮੀ ਨਾ ਆਵੇ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਸ਼ੁਕਰੀਆ।